ये जो इनकाउंटर हुआ है इसके।
ਹਾਂ ਜੀ, ਇਸ ਤਰ੍ਹਾਂ ਸੀ ਕਿ ਬਾਈ ਤਰੀਕ ਨੂੰ ਇੱਕ ਸਾਡੇ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਵਹੀਕਲ ਨੂੰ ਗਨ ਪੁਆਇੰਟ ਤੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਥਾਣਾ ਨੰਬਰ ਅੱਠ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਅਸੀਂ ਉਸ ਦੀ ਤਫਤੀਸ਼ ਸ਼ੁਰੂ ਕੀਤੀ। ਉਸ ਦੀ ਤਫਤੀਸ਼ ਦੇ ਦੌਰਾਨ ਤੇਈ ਤਰੀਕ ਨੂੰ ਸਵੇਰੇ ਸਾਡਾ ਪਰਚਾ ਦਰਜ ਹੋਇਆ। ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਆਸ-ਪਾਸ ਦੇ ਕਈ ਡਿਸਟ੍ਰਿਕਟਸ ਵਿੱਚ ਵੀ ਰੇਡਸ ਕੀਤੀਆਂ। ਫਿਰ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਸੀ, ਉਹਨਾਂ ਦਾ ਪਤਾ ਲੱਗਿਆ ਕਿ ਅੱਜ ਉਹ ਇਸ ਏਰੀਆ 'ਚ ਹੈਗੇ ਆ। ਸੋ ਇੱਥੇ ਥਾਣੇ ਦੀ ਫੋਰਸ ਵੱਲੋਂ ਤੇ ਸਟਾਫ ਦੀ ਫੋਰਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿੱਥੇ ਕਿ ਇਹਨਾਂ ਦੋਵੇਂ ਦੋਸ਼ੀਆਂ ਨੇ, ਜੋ ਕਿ ਆਇਡੈਂਟੀਫਾਈ ਕੀਤੇ ਗਏ ਸੀ ਅਰਸ਼ਦੀਪ ਸਿੰਘ ਤੇ ਤੇਜਵੀਰ ਸਿੰਘ, ਇਹਨਾਂ ਨੇ ਇੱਥੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਇਹ ਦੋਵੇਂ ਜ਼ਖਮੀ ਹੋਏ ਤੇ ਜਿਹੜੇ ਕਿ ਅਸੀਂ ਹੁਣ ਸਿਵਲ ਹਸਪਤਾਲ ਅਜੇ ਭੇਜੇ ਹੈ।
ਮੈਡਮ,
ਮੁੱਢਲੀ ਪੁੱਛ ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇਸ ਤੋਂ ਪਹਿਲਾਂ ਦਸ ਤਰੀਕ ਨੂੰ ਇੱਕ ਵਾਰਦਾਤ ਅ, ਬਟਾਲਾ ਸ਼ਹਿਰ ਵਿੱਚ ਕੀਤੀ ਸੀ, ਜਿੱਥੇ ਕਿ ਅ, ਦੋ ਅ, ਬੰਦਿਆਂ ਦੀ ਮੌਤ ਹੋਈ ਸੀ। ਸੋ ਉਸ ਕੇਸ ਦੇ ਵਿੱਚ ਇਹ ਬਟਾਲਾ ਪੁਲਿਸ ਨੂੰ ਵੀ ਲੋੜੀਂਦੇ ਸੀਗੇ। ਸੋ ਇਹ ਉੱਥੋਂ ਦੇ ਭੱਜੇ ਹੋਏ ਸੀ ਤੇ ਉਹ ਤੋਂ ਬਾਅਦ ਜਿਹੜੀ ਬਾਈ ਤਰੀਕ ਰਾਤ ਨੂੰ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਹੀਕਲ ਸਨੈਚ ਕਰਕੇ ਗਨ ਪੁਆਇੰਟ ਤੇ ਫਿਰ ਦੁਬਾਰਾ ਵਾਰਦਾਤ ਕੀਤੀ ਹੈ।
ਕਿਹੜੇ ਗੈਂਗ ਨਾਲ ਸੰਬੰਧਿਤ ਸੀ ਮੈਡਮ?
ਉਹ ਅਜੇ ਸਾਡੀ ਪੁ- ਮੁੱਢਲੀ ਪੁੱਛਗਿੱਛ ਵਿੱਚ ਅਜੇ ਇੰਨਾ ਹੀ ਆਇਆ ਹੈ ਕਿ ਬਟਾਲਾ ਦੀ ਜਿਹੜੀ ਇਨਸੀਡੈਂਟ ਹੈ, ਉਸ ਦੇ ਵਿੱਚ ਵੀ ਇਹ ਲੋੜੀਂਦੇ ਹਨ ਤੇ ਹੋਰ ਇਹਨਾਂ ਦੀ ਅਜੇ ਡਿਟੇਲਸ ਪੁੱਛਗਿੱਛ ਡਿਸਚਾਰਜ ਤੋਂ ਬਾਅਦ ਫਿਰ ਕੀਤੀ ਜਾਏਗੀ।
ਬਟਾਲੇ ਤੋਂ ਬਾਅਦ ਇੱਥੇ ਇੱਥੇ ਲੁਕੇ ਹੋਏ ਸੀ ਮੈਡਮ ਇਹ?
ਇਸ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਆਪਣਾ ਤੇਈ ਤਰੀਕ ਨੂੰ ਮੁਕੱਦਮਾ ਦਰਜ ਕਰਕੇ ਉਸ ਤੋਂ ਬਾਅਦ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਈਆਂ, ਆਪਾਂ ਸ਼ੇਅਰ ਕੀਤੀਆਂ ਕਿ ਇਹਨਾਂ ਦੋਵਾਂ ਦਾ ਅਸੀਂ ਜਦ ਹੁਣ ਥੋੜੀ ਪੁੱਛਗਿੱਛ ਹੋਈ ਹੈ, ਜਿੰਨੀ ਥੋੜੀ ਦੇਰ 'ਚ ਹੋ ਪਾਈ, ਉਸ ਦੇ ਵਿੱਚ ਇਹਨਾਂ ਦਾ ਆਂਦਾ ਕਿ ਇਹ ਬਟਾਲੇ ਵਾਲੇ ਵਾਰਦਾਤ 'ਚ ਵੀ ਬਟਾਲਾ ਪੁਲਿਸ ਨੂੰ ਲੋੜੀਂਦੇ ਸੀਗੇ। ਸੋ ਜਿਹੜੀਆਂ ਅਗਲੀਆਂ ਹੋਰ ਡਿਟੇਲਸ ਹੈਗੀਆਂ, ਅਸੀਂ ਉਹਨਾਂ ਦੇ ਨਾਲ ਮਿਲ ਕੇ ਜਿਵੇਂ ਵੀ ਆਉਣਗੀਆਂ, ਅਸੀਂ ਦੱਸਾਂਗੇ।
ਕਿੰਨੀ ਫਾਇਰਿੰਗ ਕੀਤੀ ਗਈ ਹੈ, ਜਵਾਬੀ ਕਾਰਵਾਈ?
ਮੌਕੇ ਤੋਂ, ਹਾਂਜੀ, ਮੌਕੇ ਤੋਂ ਇਹਨਾਂ ਤੋਂ, ਇਹ ਮੋਟਰਸਾਈਕਲ ਤੇ ਸਵਾਰ ਸੀਗੇ, ਮੌਕੇ ਤੋਂ ਇਹਨਾਂ ਤੋਂ ਦੋ ਵੈਪਨ ਰਿਕਵਰ ਹੋਏ ਹੈ ਤੇ ਅਸੀਂ ਅਜੇ ਇਸ ਚ ਅੱਗੇ ਹੋਰ ਤਫਤੀਸ਼ ਕਰਨੀ ਹੈ ਆਪਣੀ ਕਿ ਇਹ ਵੈਪਨ ਦਾ ਸੋਰਸ ਕੀ ਸੀਗਾ, ਇੱਥੇ ਸਾਡੇ ਏਰੀਆ ਦੇ ਵਿੱਚ ਕਿਵੇਂ ਸੀਗੇ। ਸੋ ਜਿਵੇਂ ਵੀ ਹੋਰ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਤੁਹਾਡੇ ਨਾਲ।
ਮੈਡਮ,
ਨਹੀਂ।